ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਮੈਂ ਕਿਹਾ ਚੱਲ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਦੇ ਹਾਂ। ਮੈਂ ਕਿਤੇ ਲਿਖੀ ਪੜ੍ਹੀ ਸੀ ਕਿ ਮਰੇ ਹੋਏ ਬੰਦੇ ਦੀ ਪ੍ਰਾਪਰਟੀ ਪਿੱਛੇ ਲੜੀ ਜਾਂਦੇ ਆ ਲੋਕ। ਬੰਦਾ ਮਰਦਾ ਪਿੱਛੋਂ ਆ ਤੇ ਦੂਜੇ ਦਿਨ ਨੂੰ ਗੱਲਾਂ ਚੱਲ ਪੈਂਦੀਆਂ ਨੇ ਪ੍ਰਾਪਰਟੀ ਦੇ ਹਿੱਸੇ, ਯੇ ਵੋ, ਹੈ ਨਾ। ਗੁਰਬਤਾਂ ਜਿਹੀਆਂ ਹੋਣ ਲੱਗ ਜਾਂਦੀਆਂ ਨੇ ਤਕਰੀਬਨ, ਪਤਾ ਹੀ ਆਪਾਂ ਨੂੰ। ਮਰਨੇ ਵਾਲਾ ਮਰ ਜਾਂਦਾ ਤੇ ਪਿੱਛੋਂ ਜਿੰਨੇ ਹਿੱਸੇ ਹੋਣੇ ਹੁੰਦੇ ਨੇ ਉਹਨਾਂ ਨੂੰ ਫਿਕਰ ਛਿੜ ਜਾਂਦਾ, ਕਿਵੇਂ ਹੋਊਗਾ, ਕਿਵੇਂ ਹੋਊਗਾ, ਜਾਂ ਤਕਰੀਬਨ ਬਾਕੀ ਲੋਕ ਵੀ ਉਹਨਾਂ ਦੀਆਂ ਹੀ ਗੱਲਾਂ ਕਰਦੇ ਨੇ। ਪਰ ਤੁਸੀਂ ਸੋਚਿਆ ਕਿ ਜੋ ਇਨਸਾਨ ਮਰ ਗਿਆ ਜਾਂ ਜਿਸ ਦੀ ਪ੍ਰਾਪਰਟੀ ਸੀਗੀ, ਜਿਸ ਪ੍ਰਾਪਰਟੀ ਪਿੱਛੇ ਜਾਂ ਰੌਲਾ ਪੈ ਰਿਹਾ ਹੁੰਦਾ, ਤੁਸੀਂ ਸੋਚ ਕੇ ਦੇਖੋ ਕਿ ਅਗਰ ਉਹ ਇਨਸਾਨ ਪ੍ਰਾਪਰਟੀ ਨੂੰ ਕਿਤੇ ਨਹੀਂ ਲੈ ਕੇ ਗਿਆ, ਤਾਂ ਤੁਸੀਂ ਸੋਚੋ ਕਿ ਤੁਸੀਂ ਉਸ ਪ੍ਰਾਪਰਟੀ ਨੂੰ ਕਿੱਥੇ ਲੈ ਜਾਓਗੇ ਯਾਰ, ਜਿਸ ਮਰੇ ਹੋਏ ਇਨਸਾਨ ਦੀ ਪ੍ਰਾਪਰਟੀ ਪਿੱਛੇ ਥੋੜ੍ਹੀਆਂ ਬਹੁਤੀਆਂ, ਮੰਨ ਲਓ ਕਿ ਉਹ ਕਹਿੰਦੇ ਨਹੀਂ ਹੁੰਦੇ ਵੀ ਸੁਰਗਲ ਸੁਰਗਲ ਜਿਹੀ ਹੋਣ ਲੱਗ ਜਾਂਦੀ ਹੈ, ਭੋਗ ਤੱਕ ਬਹੁਤ ਜ਼ਿਆਦਾ ਫੈਲ ਜਾਂਦੀ ਆ ਉਹ। ਜਿਵੇਂ ਤੁਸੀਂ ਤਕਰੀਬਨ ਸੁਣਿਆ ਹੀ ਹੋਣਾ ਸਿਆਣਿਆਂ ਤੋਂ ਕਿ ਜ਼ਮੀਨ ਵੀ ਹੱਸਦੀ ਆ, ਕਿ ਇਹ ਤਾਂ ਆਪਣੀ ਜਗ੍ਹਾ 'ਤੇ ਬਰਕਰਾਰ ਆ। ਪਤਾ ਨਹੀਂ ਕਿੰਨੇ ਆਏ, ਕਿੰਨੇ ਗਏ ਸੈਂਕੜੇ, ਹੈ ਨਾ। ਇੱਥੇ ਕੋਈ ਵਾਹ ਕੇ ਤੁਰ ਗਿਆ, ਕੋਈ ਖੇਤੀ ਕਰਕੇ ਤੁਰ ਗਿਆ, ਕਿਸੇ ਨੇ ਆਪਣਾ ਹੱਕ ਜਤਾ ਲਿਆ, ਕਿਸੇ ਨੇ ਆਪਣਾ ਜਤਾ ਲਿਆ। ਸਭ ਜਾਣੇ ਕਹਿੰਦੇ ਨੇ ਮੇਰੀ ਆ, ਮੇਰੀ ਆ, ਪਰ ਅਖੀਰ ਉਹ ਇਹਨੂੰ ਛੱਡ ਕੇ ਤੁਰ ਜਾਂਦੇ ਨੇ। ਬਾਕੀ ਕੁਛ ਕੁ ਗੱਲਾਂ ਇੱਦਾਂ ਵੀ ਸੁਣੀਆਂ ਨੇ ਕਿ ਜ਼ਮੀਨ ਕਹਿੰਦੀ ਆ ਕਿ ਮੈਂ ਤਾਂ ਤੈਨੂੰ ਛੁਡਾ ਲੂੰਗੀ, ਜੇ ਕੋਈ ਮਾੜਾ ਚੰਗਾ ਕੰਮ ਕਈ ਵਾਰ ਇਨਸਾਨ ਤੋਂ ਹੋ ਜਾਂਦਾ। ਅਗਰ ਭਾਈ ਤੂੰ ਮੈਨੂੰ ਕਿਸੇ ਲਵੇ ਗਹਿਣੇ ਕਰਤਾ, ਗਿਰਵੀ ਰੱਖਤਾ ਜਾਂ ਵੇਚਤਾ, ਤੂੰ ਨਹੀਂ ਮੈਨੂੰ ਛੁਡਾ ਸਕਦਾ। ਇਹ ਗੱਲਾਂ ਵੀ ਸੱਚੀਆਂ ਹੀ ਨੇ ਤਕਰੀਬਨ। ਹਾਂ, ਕੋਈ ਇਨਸਾਨ ਆਉਂਦਾ, ਉਹਦੀ ਕਿੰਨੀ ਆ, ਕਿੰਨੀ ਨਹੀਂ ਲਿਖੀ, ਉਹ ਥੋੜ੍ਹੇ ਸਮੇਂ ਲਈ ਜ਼ਮੀਨ ਦਾ ਮਾਲਕ ਹੁੰਦਾ, ਪਰ ਜ਼ਮੀਨ ਤਾਂ ਆਪਣੀ ਥਾਂ 'ਤੇ ਹੀ ਟਿਕੀ ਆ। ਪਤਾ ਨਹੀਂ ਕਿੰਨੇ ਅੱਜ ਤੱਕ ਸੈਂਕੜੇ ਹੋ ਹੋ ਤੁਰ ਗਏ, ਕਿਹਦਾ ਕਿਹਦਾ ਰਾਜ ਆਇਆ, ਹੈ ਨਾ। ਇਹ ਤਾਂ ਆਪਣੀ ਜਗ੍ਹਾ 'ਤੇ ਬਰਕਰਾਰ ਆ, ਪਰ ਇਹ 'ਤੇ ਹੱਕ ਜਤਾਉਣੇ ਵਾਲੇ ਹਮੇਸ਼ਾ ਤੁਰਦੇ ਹੀ ਰਹੇ ਨੇ। ਇਸ ਕਰਕੇ ਲੜਾਈਆਂ ਝਗੜਿਆਂ ਨਾਲੋਂ ਪਿਆਰ ਨਾਲ ਬਹਿ ਕੇ ਮਸਲੇ ਸੁਲਝਾ ਲਿਆ ਕਰੋ। ਸੁਲਝਦੇ ਨੇ ਫਿਰ ਜਾ ਕੇ ਕੋਰਟਾਂ 'ਚ ਜਾਂ ਕਿਵੇਂ ਕਚਹਿਰੀਆਂ 'ਚ, ਉਹਦੇ ਨਾਲੋਂ ਚੰਗਾ ਯਾਰ ਕਿ ਤੁਸੀਂ ਆਪ ਏ ਕਰ ਲਿਆ ਕਰੋ। ਬਾਕੀ ਮਰੇ ਹੋਏ ਬੰਦੇ ਦਾ ਜਿੱਥੇ ਤਾਈਂ ਮੈਂ ਸੋਚਦਾ ਕਿ ਉਹਦਾ ਸਿਵਾ ਤਾਂ ਠੰਡਾ ਹੋ ਜਾਣ ਦਿਆ ਕਰੋ, ਬਾਅਦ 'ਚ ਭਾਈ ਪ੍ਰਾਪਰਟੀ ਦੀਆਂ ਗੱਲਾਂ ਕਰ ਲਿਆ ਕਰੋ। ਨਹੀਂ ਤਾਂ ਤਕਰੀਬਨ ਇਹੀ ਰੌਲੇ ਪੈਂਦੇ ਦੇਖੇ ਨੇ, ਬੰਦਾ ਤੁਰਦਾ ਪਿੱਛੋਂ ਆ ਤੇ ਦੂਜੇ ਦਿਨ ਇਹ ਗੱਲਾਂ ਚੱਲ ਪੈਂਦੀਆਂ ਨੇ, ਯਾਰ ਆਹ ਪ੍ਰਾਪਰਟੀ ਉੱਧਰ ਮੈਂ ਲੈਣੀ ਆ, ਉੱਧਰ ਉੱਧਰ, ਮੰਨ ਲਾ ਜਾਂ ਰਿਸ਼ਤੇਦਾਰ, ਉਹ ਯਾਰ ਤੁਸੀਂ ਦੇਖ ਲਿਓ, ਹੈ ਨਾ, ਤੁਹਾਡੇ ਵਸੀਅਤ ਹੋਈ ਤੀ ਜਾਂ ਕਿਹਨੂੰ ਕਿਵੇਂ ਹਿੱਸਾ ਵੰਡਿਆ, ਕਿਵੇਂ ਨਹੀਂ।
ਪਰ ਤੁਸੀਂ ਸੋਚ ਕੇ ਦੇਖੋ, ਜਿਸ ਬੰਦੇ ਦੀ ਪ੍ਰੋਪਰਟੀ ਪਿੱਛੇ ਗੱਲਾਂ ਛਿੜਨ ਲੱਗ ਜਾਂਦੀਆਂ ਨੇ, ਜਦ ਉਹ ਬੰਦਾ ਨਹੀਂ ਪ੍ਰੋਪਰਟੀ ਨੂੰ ਕਿਤੇ ਲੈ ਕੇ ਗਿਆ ਤਾਂ ਤੁਸੀਂ ਕਿੱਥੇ ਲੈ ਜਾਓਗੇ? ਇਸ ਕਰਕੇ ਥੋੜ੍ਹਾ ਜਿਹਾ ਸੋਚੋ ਤੇ ਵਿਚਾਰੋ, ਹੈ ਨਾ। ਇਹ ਇੱਥੇ ਹੀ ਆ, ਇਹਦੇ ਪਤਾ ਨਹੀਂ ਕਿੰਨੇ ਮਾਲਕ ਹੋ ਕੇ ਚਲੇ ਗਏ ਹੋਣੇ ਅੱਜ ਤੱਕ। ਇਹ ਹੱਸਦੀ ਆ ਕਿ ਮੇਰੇ ਤੇ ਹੱਕ ਜਤਾਈ ਜਾਂਦੇ ਹੋ ਤੁਸੀਂ ਭਾਈ ਫਰੀ ਦਾ। ਇਹ ਤਾਂ ਆਪਾਂ ਨੂੰ ਵਰਤਣ ਲਈ ਮਿਲੀ ਆ ਕਿ ਇੱਥੇ ਰਿਜ਼ਕ ਪੈਦਾ ਕਰੋ, ਆਪ ਖਾਓ ਤੇ ਲੋਕਾਂ ਦਾ ਢਿੱਡ ਭਰੋ, ਹੈ ਨਾ, ਕੰਮ ਕਰੋ। ਰੱਜ ਕੇ ਵਾਹ, ਦੱਬ ਕੇ ਖਾ, ਇਹ ਗੱਲਾਂ ਕਿਸਾਨ ਦੇ ਹਿੱਸੇ ਆਈਆਂ ਨੇ ਵੈਸੇ। ਫਿਰ ਕਿਸਾਨ ਕੋਈ ਵੀ ਹੋ ਸਕਦਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਵੀ ਕਰ ਦਿਆ ਕਰੋ। ਧੰਨਵਾਦ ਵੀਰਿਓ।